ਅਸੀਂ ਸਰਦਾਰਾਂ ਜੀ ਸਿੱਖ ਲੋਕਾਂ ਸੀ ਸਰਦਾਰੀ ਸਾਡੀ ਤਾਜ ਹੈ ਪੱਗ ਸਾਡੀ ਤਾਜ ਹੁੰਦੀ ਹੈ ਮੈਂ ਸਵੇਪਾ ਪੌਣੀ ਕਰਵਾਈ ਸੀ ਪੱਗ ਦੀ ਜਿਵੇਂ ਫਰੈਸ਼ ਪੱਗ ਬੰਦੇ ਸੀ ਮੇਰੇ ਹਸਬੰਡ ਸਰਦਾਰਾਂ ਨੂੰ ਨਾ ਚਾਹ ਹੁੰਦਾ ਮੇਰੇ ਹਸਬੰਡ ਨੂੰ ਇੰਨਾ ਚਾਹ ਸੀ ਨਾ ਉਹਨਾਂ ਦੀ ਪੱਗ ਦੇਖੋ ਪੱਗ ਇੰਨੀ ਤਰੀਕੇ ਨਾਲ ਬੰਦੇ ਸੀ ਨਾ ਮੈਂ ਕਹਿੰਨੀ ਕਿ ਅਮੇਜ਼ਿੰਗ ਤਰੀਕੇ ਨਾਲ ਮਤਲਬ ਲੋਕੀ ਪੁੱਛਦੇ ਸੀ ਸਿਫਤਾਂ ਕਰਦੇ ਸੀ ਆ ਦੇਖੋ ਜੀ ਪੱਗ ਦਾ ਹਾ ਦੇਖੋ ਜੀ ਦੇਖੋ ਪਲੀਜ਼ ਦੇਖੋ ਤੁਸੀਂ ਪੱਗ ਦਾ ਹਾਲ ਦੇਖ ਲਓ ਜੀ ਸਰਦਾਰ ਦੀ ਪੋਣੀ ਕਦੇ ਨਹੀਂ ਟੁੱਟਦੀ ਇਹ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ ਕਸੀ ਹੋਈ ਐ ਪੱਟੀ ਵੀ ਐ ਪੱਗ ਆ ਦੇਖੋ ਜੀ ਆ ਦੇਖੋ ਖਿੱਚੀ ਹੋਈ ਐ ਪੂਰੀ ਪੂਰੀ ਖਿੱਚੀ ਤੁਸੀਂ ਦੇਖੋ ਜੀ ਖਿੱਚੀ ਹੋਈ ਐ ਇੱਕ ਇੱਕ ਰੇਸ਼ਾ ਇਹਦਾ ਨਿਕਲਿਆ ਹੋਇਆ ਹੈ ਮਤਲਬ ਕਿ ਪੱਗ ਨਾਲ ਵੀ ਬੇਹਦ ਵੀ ਪੱਗ ਨਾਲ ਵੀ ਬੇਹਦ ਵੀ ਮੇਰਾ ਕਲੇਜਾ ਛੱਲੀ ਛੱਲੀ ਹੁੰਦਾ ਬੋਲਦੇਵੇਂ ਇਹਨਾਂ ਨੇ ਸਾਡੇ ਸਿੱਖੀਸਮ ਦੀ ਆਨ ਮਾਨ ਸ਼ਾਂਤ ਵੀ ਅਟੈਕ ਕੀਤਾ ਸ਼ਰਮਸਾਰ ਹੁੰਦੀ ਹੈ ਇਨਸਾਨੀਅਤ ਸ਼ਰਮਸਾਰ ਹੁੰਦੀ ਹੈ ਇਹ ਪੱਗ ਮਤਲਬ ਤੁਸੀਂ ਸਾਡੇ ਰਿਲੀਜੀਅਨ ਦੀ ਵੀ ਤਜਿਆਉਣਾ ਰਹੇ ਹੋ ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਆਈ ਤੁਹਾਨੂੰ ਕਿਹਨੇ ਰਾਈਟ ਦਿੱਤਾ ਤੁਹਾਨੂੰ ਕਿਹਨੇ ਰਾਈਟ ਦਿੱਤਾ ਇੱਕ ਤੁਸੀਂ ਸਰਦਾਰ ਬੰਦੇ ਦੀ ਪੱਗ ਨੂੰ ਰੋਲ ਲਓ ਹਾਊ ਡੇ ਯੂ ਡੂ ਥੈਟ ਹਾਊ ਡੇ ਯੂ ਡੂ ਥੈਟ ਮਤਲਬ ਇੰਨਾ ਇੰਨਾ ਵੀ ਕੋਈ ਵੱਧ ਤੋਂ ਵੱਧ ਹੋ ਸਕਦਾ ਹੈ ਪੁਲਿਸ ਵਾਲੇ ਨਾਲੇ ਇਹਨਾਂ ਦੀ ਜ਼ੁਰਤ ਇੰਨੀ ਜ਼ੁਰਤ ਵੀ ਇੱਕ ਸਰਦਾਰ ਬੰਦੇ ਦੇ ਪੱਗ ਨੂੰ ਹੱਤ ਲਾਉਣੇ ਚੁੱਪ ਨਹੀਂ ਰਹੂੰਗੀ ਮੈਂ ਇਸ ਪੱਗ ਦਾ ਮੈਂ ਇਨਸਾਫ ਲੈ ਕੇ ਰਹੂੰਗੀ ਇਹ ਮੇਰੀ ਸੌਂ ਹੈ ਤੁਹਾਡੇ ਸਾਹਮਣੇ ਇਹ ਰੋਲੂੰਗੀ ਨਹੀਂ ਵਾ ਪੱਗ ਇਹ ਸਾਡੀ ਇੱਜ਼ਤ ਹੈ ਇਹਨੂੰ ਬੇਇੱਜ਼ਤ ਹੀ ਨਹੀਂ ਕਰਨ ਦੂੰਗੀ ਮੈਂ ਇਸ ਪੱਗ ਦੀ ਬਹੁਤ ਹੋ ਗਿਆ ਮਤਲਬ ਹਰ ਚੀਜ਼ ਨੂੰ ਉਹ ਜਿਹੜੇ ਹੁਣ ਜਿਹੜੇ ਬੰਦੇ ਅਸੀਂ ਦੱਸੇ ਸੀਗੇ ਉਹਨਾਂ ਚ ਇੱਕ ਅਵਤਾਰ ਸਿੰਘ ਤਾਰੀ ਦਾ ਨਾਮ ਸੀਗਾ ਕਿਉਂਕਿ ਬਾਕੀ ਜਿਹੜਾ ਸਟਾਫ ਸੀ ਸਾਰੇ ਸਿਵਲ ਵਰਦੀ ਚ ਸੀ ਤਾਂ ਉਹਨਾਂ ਦਾ ਨਾਮ ਨਹੀਂ ਪਤਾ ਬਟ ਇੱਕ ਜਣਾ ਸੀ ਜਿਹਨਾਂ ਦਾ ਨਾਮ ਅਸੀਂ ਲਿੱਤਾ ਸੀਗਾ ਥੈਨ ਅਸੀਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਹੈ ਤਾਂ ਇਹ ਪੁਲਿਸ ਵਾਲੇ ਸਾਡੇ ਘਰੇ ਰਾਤ ਨੂੰ 11:30 ਵਜੇ ਆਉਂਦੇ ਆ ਜੀ ਸਾਨੂੰ ਜਗਾਉਂਦੇ ਆ ਤੇ ਨਾਮ ਪਾਉਂਦੇ ਆਪਣੇ ਤਿੰਨ ਜਣਾਂ ਹੋਰ ਦਾ ਜਿਸ ਤੇ ਹੈੱਡ ਕਨਸਟੇਬਲਸ ਨੇ ਅਲੱਗ-ਅਲੱਗ ਬੰਦੇ ਹੋਰਸ ਨੇ ਹਰਵਿੰਦਰ ਸਿੰਘ ਨੇ ਗੁਰਪਾਲ ਸਿੰਘ ਨੇ ਅਲੱਗ-ਅਲੱਗ ਨਾਮ ਨੇ ਜੀ ਚਾਰ ਬੰਦੇ ਹੋਰ ਪਾਉਂਦੇ ਆ ਬਟ ਟਿਲ ਡੇਟ ਸਿੰਗਲ ਅਰੈਸਟ ਵੀ ਨਹੀਂ ਆ ਅੱਜ 12 ਦਿਨ ਹੋ ਚੁਕੇ ਇੱਕ ਵੀ ਅਰੈਸਟ ਨਹੀਂ ਆ ਨਾ ਹੀ ਗਗਨਦੀਪ ਨਾ ਕੁਝ ਪਤਾ ਲੱਗ ਰਿਹਾ ਜੋ ਮੇਨ ਸਸਪੈਕਟ ਹੈ ਇਸ ਕ੍ਰਾਈਮ ਦਾ ਕੁਝ ਨਹੀਂ ਪਤਾ ਲੱਗ ਰਿਹਾ ਕਿਉਂ ਇਹਨਾਂ ਨੂੰ ਚੱਕਿਆ ਕੀ ਇਹਨਾਂ ਕੋਲ ਕਸਟਡੀ ਸੀ ਮੈਂ ਸਰਕਾਰ ਨੂੰ ਪੁੱਛਦੀ ਆ ਤੁਸੀਂ ਕਿਸੇ ਨੂੰ ਐਂ ਚੱਕ ਲੋਗੇ ਇੱਕ ਟੀਚਰ ਨੂੰ ਜੋ ਹੁਣ ਹਾ ਟੀਚਰ ਹੈ ਟਰੈਕ ਰਿਕਾਰਡ ਤਾਂ ਦੇਖੋ ਤੁਸੀਂ ਇਹਨਾਂ ਦਾ ਇਹ ਵਰਕਸ਼ਾਪਸ ਲਗਾਉਂਦੇ ਸੀਗੇ ਡਰੱਗਸ ਦੇ ਅਗੇਂਸਟ ਬੋਲਦੇ ਸੀ ਬੱਚਿਆਂ ਨੂੰ ਗਾਈਡ ਕਰਦੇ ਸੀ ਅਮਰੀਕਾ ਕੈਨੇਡਾ ਕਿੱਥੋਂ ਕਿੱਥੋਂ ਦੇ ਸਟੂਡੈਂਟਸ ਨੇ ਪੜ੍ਹਾਏ ਇਹਨਾਂ ਨੇ ਪੁਲਿਸ ਵਾਲਿਆਂ ਨੇ ਕਿੰਨੇ ਕਿੰਨੇ ਬੱਚੇ ਨਹੀਂ ਬਣਾਏ ਸੀ 60-60 ਬੱਚੇ ਦਾ ਬੈਚ ਹੁੰਦਾ ਸੀ ਸਾਡੇ ਕੋਲੇ ਡੀਐਸਪੀ ਐਸਐਸਪੀ ਤੁਸੀਂ ਸੋਚ ਵੀ ਨਹੀਂ ਸਕਦੇ ਇਹ ਖੁਦ ਜਿਹੜੇ ਪ੍ਰੈਜ਼ੈਂਟ ਐਸਪੀ ਨੇ ਉਹ ਖੁਦ ਇਸ ਚੀਜ਼ ਨੂੰ ਮੰਨਦੇ ਆ ਕਿ ਮੇਰੇ ਬੱਚੇ ਇਹਨਾਂ ਤੋਂ ਪੜ੍ਹੇ ਆ ਖੁਦ ਬੋਲ ਰਹੇ ਉਹਨਾਂ ਦੇ ਖੁਦ ਦੇ ਬਿਆਨ ਆ ਮਤਲਬ ਇੱਕ ਟੀਚਰ ਨੂੰ ਜੋ ਕਿ ਇੱਕ ਰੈਪਿਊਟਿਡ ਟੀਚਰ ਹੈ ਬਠਿੰਡੇ ਦਾ ਉਹ ਇੰਨਾ ਜ਼ਿਆਦਾ ਅੱਛੇ ਤਰ੍ਹਾਂ ਗਾਈਡ ਕਰਦੇ ਸੀ ਇੰਨਾ ਜ਼ਿਆਦਾ ਉਹਨਾਂ ਨੂੰ ਮਤਲਬ ਸਨਮਾਨਿਤ ਕੀਤਾ ਗਿਆ ਸੀ ਆ ਦੇਖੋ ਜੀ ਟਰੋਫੀ ਮਿਲੀ ਵੀ ਹੈ ਡੀਜੀਪੀ ਬਰਨਾਲਾ ਵੱਲੋਂ ਆ ਦੇਖੋ ਡੇਟ ਲਿਖੀਏ ਬਰਨਾਲਾ ਲਿਖਿਆ ਵਰਕਸ਼ਾਪਸ ਦਿੰਦੇ ਸੀ ਕਹਿੰਦੇ ਸੀ ਹਮੇਸ਼ਾ ਇਹ ਕਹਿੰਦੇ ਸੀ ਬੱਚਿਆਂ ਨੂੰ ਨਸ਼ੇ ਕਰਨ ਵਾਲਾ ਇਨਸਾਨ ਬੁਰਾ ਨਹੀਂ ਹੁੰਦਾ ਉਹਦੇ ਤੋਂ ਨਫ਼ਰਤ ਨਾ ਕਰੋ ਇਹ ਆਦਤ ਮਾੜੀ ਹੈ ਆਦਤ ਨੂੰ ਹਟਾਓ ਹਮੇਸ਼ਾ ਉਹਨਾਂ ਨੇ ਇਹ ਦਿੱਤਾ ਇਹ ਹੀ ਚੀਜ਼ ਤੇ ਉਹ ਕਿਹਾ ਕਿ ਨਸ਼ਾ ਮਾੜੀ ਚੀਜ਼ ਹੈ ਨਸ਼ਾ ਕਰਨ ਵਾਲੇ ਤੋਂ ਨਫ਼ਰਤ ਨਾ ਕਰੋ ਇਸ ਆਦਤ ਨੂੰ ਹਟਾਓ ਇਸ ਚੀਜ਼ ਨੂੰ ਪ੍ਰਿਵੈਂਟ ਕਰੋ ਪਰ ਅੱਜ ਮੇਰੇ ਹਸਬੰਡ ਤੇ ਆ ਇਲਜ਼ਾਮ ਲਗਾਉਣਾ ਚਾਹੁੰਦੇ ਜਦੋਂ ਉਹਨਾਂ ਕੋਲ ਕੁਝ ਮਿਲੇ ਹੀ ਨਹੀਂਗਾ ਕੀ ਮਨਾਉਣਾ ਕੀ ਚਾਉਂਦੇ ਸੀ ਕੀ ਮਨਾਉਣਾ ਚਾਹੁੰਦੇ ਸੀ ਵੀ ਨਸ਼ਾ ਵਿੱਚੋਂ ਕੀ ਮਨਾਉਣਾ ਚਾਹੁੰਦੇ ਸੀ ਤੁਸੀਂ ਨਸ਼ਾ ਕਰਦੇ ਹੋ ਨਹੀਂ ਮੰਨਦੇ ਹੋ ਉਹ ਇੱਕ ਟੀਚਰ ਸੀ ਇੱਕ ਅਧਿਆਤਮਿਕ ਟੀਚਰ ਸੀ ਇੱਕ ਸਿੱਖषक ਸੀ ਨਹੀਂ ਮੰਨੂਗਾ ਉਹ ਬੰਦਾ ਅਸੀਂ ਸਰਦਾਰ ਲੋਕ ਅਸੀਂ ਕਿਉਂ ਮੰਨੀਏ ਇੱਕ ਤਾਂ ਇੱਕ ਰਿਪਿਊਟਡ ਬੰਦਾ ਸੀ ਉਹ ਰਿਪਿਊਟਡ ਇਨਸਾਨ ਸੀ ਉਹ ਇਨਸਾਨ ਸੀ ਉਹਨਾਂ ਨੇ ਕਿਹਾ ਉਹਨਾਂ ਆਪਣੇ ਆਪ ਤੇ ਲੈ ਗਏ ਜੀ ਬਸ ਜੋ ਵੀ ਹੈ ਮੈਂ ਤਾਂ ਇਹੀ ਕਹੂੰਗੀ ਇਨ ਸ਼ਾਰਟ ਕਿ ਉਹਨਾਂ ਨੇ ਗਲਤ ਦਾ ਸਾਥ ਨਹੀਂ ਦਿੱਤਾ ਉਹਨਾਂ ਨੇ ਕਿਹਾ ਕਿ ਮੈਂ ਨਹੀਂ ਕਰੂੰਗਾ ਇਹੀ ਕਿਹਾ ਹੋਣਾ ਜੋ ਕਰਨਾ ਹੈ ਕਰ ਲਓ ਹਮੇਸ਼ਾ ਇਹੀ ਬੋਲਦੇ ਸੀ ਜੋ ਕਰਨਾ ਹੈ ਕਰ ਲਓ ਜੀ ਠੀਕ ਹੈ ਮੇਰੇ ਤੋਂ ਵੀ ਕੋਲਾਂ ਨੇ ਉਹਨਾਂ ਨੂੰ ਕੈਸ਼ ਪੇਮੈਂਟ ਭੇਜ ਦਿੱਤੀ ਹੈ ਉਹਨਾਂ ਨੇ ਕੈਸ਼ ਕਰਵਾਇਆ ਉਹਨੂੰ ਕੈਸ਼ ਕਰਵਾਣੀ ਫਿਰੋਜ਼ਪੁਰ ਜਾਂ ਇਹ ਉਹ ਵੀਡੀਓ ਦੇ ਦੇਖੋ ਜੀ ਇਸ ਚੀਜ਼ ਬਾਰੇ ਫਿਰੋਜ਼ਪੁਰ ਜਨ ਬਾਰੇ ਮੈਨੂੰ ਪਤਾ ਹੀ ਨਹੀਂ ਬਿਕਾਜ਼ ਮੈਂ ਤਾਂ ਮੈਨੂੰ ਤਾਂ ਇੰਸਟੀਚੂਟ ਦਾ ਕਹਿ ਕੇ ਗਈ ਸੀ ਜੀ ਮੈਂ ਇਹ ਨਹੀਂ ਪੁੱਛਿਆ ਉਹਨਾਂ ਨੂੰ ਮੈਂ ਜਸ ਉਹਨਾਂ ਦੀ ਤਵੇਤ ਬਾਰੇ ਪੁੱਛਿਆ ਸੀ ਕੀ ਥੋੜੀ ਤਵੇਤ ਠੀਕ ਹੈ ਤੁਹਾਡਾ ਪੇਟ ਅਫਸੈਟ ਹੈ 5:30 ਵਜੇ ਮੇਰੀ ਗੱਲ ਹੋਈ ਸੀ ਉਹਨਾਂ ਨੇ ਕਿਹਾ ਮੈਂ ਆ ਰਿਹਾ ਇਹ ਵੀਡੀਓ ਦੇ ਵਿੱਚ ਗੱਲ ਨਹੀਂ ਪਰ ਮਾਰਨਿੰਗ ਪਤਾ ਨਹੀਂ ਜੀ ਇਹ ਚੀਜ਼ ਤਾਂ ਹੁਣ ਪੁਲਿਸ ਹੀ ਦੱਸ ਇਨਵੈਸਟੀਗੇਟ ਕਰ ਸਕਦੀ ਬਿਕਾਜ਼ ਮੈਨੂੰ ਫਿਰੋਜ਼ਪੁਰ ਦਾ ਕੋਈ ਸੀਨ ਨਹੀਂ ਪਤਾ ਉਹਨਾਂ ਨੇ ਮੈਨੂੰ ਨਹੀਂ ਕਿਹਾ ਮੈਂ ਫਿਰੋਜ਼ਪੁਰਾਂ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਆ ਰਹੇ ਹਾਂ ਵਾਪਸ ਬਸ ਉਹਨਾਂ ਦਾ ਰੂਟੀਨ ਵਕਤ ਕਿੱਥੇ ਬਣਾਉਂਦੇ ਸੀ ਸੀਸੀਟੀਵੀ ਦਾ ਕਟਵਾਇਆ ਕਿ ਸਾਰੇ ਦੇ ਵਿੱਚ ਸੀ ਵੀ ਜਾਂ ਨਹੀਂ ਸੀ ਉਹਨਾਂ ਦਾ ਰੋ ਕਿੰਨੇ ਵਜੇ ਉੱਥੋਂ ਬਸ ਇੰਨਾ ਕੁ ਪਤਾ ਲੱਗਿਆ ਕਿ ਉੱਥੋਂ ਉਹ ਪੜਾ ਰਹੇ ਸੀ ਐਂਡ ਉੱਥੋਂ ਕੋਈ ਬੰਦਾ ਲੈ ਕੇ ਗਿਆ ਉਹ ਨਾ ਜਿਹਦਾ ਨਾਮ ਹੈਪੀ ਲੁੱਥਲ ਤਾਂ ਅਸੀਂ ਉਸ ਬੰਦੇ ਦੇ ਅਗੇਂਸਟ ਵੀ ਅਸੀਂ ਐਫਆਈਆਰ ਕਰਵਾਈ ਹੈ ਉਹ 11:30 ਹਾਂਜੀ ਸਾਡੇ 11 ਵਜੇ ਲੈ ਕੇ ਗਏ ਐ ਤੇ ਉਹ ਐ ਨਹੀਂ ਪਤਾ ਹੁਣ ਉਹ ਕਿੱਧਰ ਲੈ ਕੇ ਗਿਆ ਗगन ਕਿਵੇਂ ਪਿਕਚਰ ਚ ਆਇਆ ਕਿਉਂਕਿ ਨਾ ਮੈਂ ਹੈਪੀ ਰੁੱਥਲ ਨੂੰ ਜਾਣਦੀ ਆ ਨਾ ਹੀ ਮੈਂ ਗगन ਨੂੰ ਜਾਣਦੀ ਆ ਸਾਡੇ 11 ਉਹ ਤੱਕ ਤਾਂ ਤੁਸੀਂ ਕੀ ਚਾਹੁੰਦੇ ਸੀ ਹੋਇਆ ਕਿ ਨਹੀਂ ਹੋਇਆ ਸੀ ਨੀਰ ਪੁਲਿਸ ਅਧਿਕਾਰੀ ਸਰਕਾਰ ਦੇ ਨੁਮਾਇੰਦੇ ਬਲੇ ਐ ਤਾਂ ਅਸੀਂ ਫਸਟ ਡੇ ਤੋਂ ਇਹੀ ਕਹਿ ਰਹੇ ਹਾਂ ਕਿ ਜਦੋਂ ਐਫ ਆਈ ਆਰ ਕੀਤੀ ਹੈ ਕਿ ਇਹਨਾਂ ਨੂੰ ਤੁਸੀਂ ਚੱਕੋ ਅਰੈਸਟ ਕਰੋ ਟਰਮੀਨੇਟ ਕਰੋ ਤਾਂ ਉਸ ਜਿੱਦਾਂ ਦਾ ਅਸੀਂ ਐਫ ਆਈ ਆਰ ਕੀਤੀ ਉਹਦਾਂ ਦੇ ਭੱਜੇ ਹੋਏ ਆ ਸਭ ਦੇ ਸਭ ਪੱਜੇ ਵੇ ਜਦੋਂ ਅਸੀਂ ਅਪਡੇਟ ਪੁੱਛਦੇ ਹਾਂ ਤਾਂ ਹਾਲ ਤੱਕ ਕੱਲ ਐਸਐਸਪੀ ਮੈਮ ਆਈ ਸੀ ਮੇਰੇ ਕੋਲੇ ਮੈਂ ਉਹਨਾਂ ਨੂੰ ਸਿੱਧਾ ਇੱਕੋ ਹੀ ਕੁਐਸਚਨ ਪੁੱਛਿਆ ਮੈਮ ਵਾਟ ਇਜ਼ ਦਾ ਆਉਟਪੁੱਟ ਤਾਂ ਉਹ ਕਹਿੰਦੇ ਕਿ ਸਭ ਪੱਜੇ ਵੇ ਆ ਮੈਂ ਬਸ ਉਹਨਾਂ ਨੂੰ ਇਹ ਕਿਹਾ ਮੈਮ ਤੁਸੀਂ ਆਈਪੀਐਸ ਆਫੀਸਰ ਹੋ ਤੁਸੀਂ ਇੰਨੀ ਪਾਵਰ ਰੱਖਦੇ ਹੋ ਜਿਹੜਾ ਕੋਈ ਜ਼ੁਰਮ ਕਰਦਾ ਹੈ ਨਾ ਤੁਸੀਂ ਉਹਨੂੰ ਨਰਕ ਲੋਕ ਚੋਂ ਵੀ ਕਢੀਸ ਕੇ ਲੈ ਕੇ ਆ ਸਕਦੇ ਹੋ ਥਿਸ ਇਜ਼ ਦਾ ਪਾਵਰ ਆਫ ਐਸਐਸਪੀ ਤੁਸੀਂ ਜਿਵੇਂ ਮਰਜ਼ੀ ਲੱਭੋ ਜਿੱਥੋਂ ਮਰਜ਼ੀ ਲੈ ਕੇ ਆਓ ਅਸੀਂ ਜਿੱਥੇ ਸਾਡੀ ਸਪੋਰਟ ਚਾਹੀਦੀ ਹੈ ਅਸੀਂ ਤੁਹਾਨੂੰ ਸਪੋਰਟ ਦਿੰਨੇ ਹਾਂ ਬਟ ਵੈਸੇ ਐਸ ਤਜ ਸਿੰਗਲ ਬੰਦਾ ਵੀ ਅਰੈਸਟ ਨਹੀਂ ਆ ਡਿਊਟੀ ਦੇ ਬੰਦੇ ਭੱਜੇ ਹੋਏ ਆ ਮੈਨੂੰ ਨਹੀਂ ਪਤਾ ਡਿਪਾਰਟਮੈਂਟ ਇਹ ਗੱਲ ਬੰਦਾ ਵੀ ਕਹਿ ਰਿਹਾ ਕਿ ਉਹਨਾਂ ਦੀ ਕਸਟਡੀ ਦੇਦੇ ਹੋਇਆ ਦੇਖੋ ਜੀ ਜੀ ਅਗਰ ਉਹ ਮੰਨ ਅਗਰ ਉਹ ਨਹੀਂ ਮੰਨਦੇ ਫਿਰ ਉਹਨਾਂ ਨੇ ਤਿੰਨ ਬੰਦਿਆਂ ਦੇ ਨਾਮ ਕਿਉਂ ਪਾਏ ਉਹਨਾਂ ਨੇ ਤਿੰਨ ਬੰਦਿਆਂ ਦੇ ਨਾਮ ਕਿਉਂ ਪਾਏ ਇਟ ਵਾਸ ਅਗਰ ਮੰਨੇ ਉਹਨਾਂ ਨੇ ਪੋਸਟਮਾਨਾਂ ਦੀ ਰਿਪੋਰਟ ਨੂੰ ਦੇਖਿਆ ਮੰਨੇ ਤਾਂ ਹੀ ਨਾ ਫਿਰ ਤੋਂ ਪਾਉਂਦੇ ਨਾ ਉਹ ਅਗਰ ਕੁਛ ਉਹਨਾਂ ਤੋਂ ਫੜਿਆ ਗਿਆ ਹੁੰਦਾ ਤਾਂ ਉਸੇ ਦਿਨ ਦੱਸ ਦਿੰਦੇ ਵਿਨਸ਼ਾ ਫੜਿਆ ਗਿਆ ਪਰਚਾ ਹੋ ਜਾਂਦਾ ਨਾ ਕੋਈ ਪਰਚਾ ਨਾ ਕੋਈ ਵਾਰੰਟ ਡੈਥ ਸਿੱਧਾ ਕਿੜਨਾਪਟ 2 ਘੰਟੇ ਦੇ ਵਿੱਚ ਕਹਾਣੀ ਖਤਮ 5:30 ਤੇ ਮੇਰੀ ਗੱਲ ਹੋਈ ਆ 7:30 데ਥ ਹੋ ਗਈ 2 ਘੰਟੇ ਦੇ ਵਿੱਚ ਸਭ ਕੁਝ ਖਤਮ ਨਾ ਜੀ ਨਾ ਕੋਈ ਵੀ ਨਹੀਂ ਜੀ ਕੋਈ ਸਿੰਗਲ ਕੋਦੇ ਕੋਈ ਕੇਸ ਨਹੀਂ ਕੋਦੇ ਕੋਈ ਇਦਾਂ ਦਾ ਕੋਈ ਉੱਚੀ ਨਹੀਂ ਗੱਲ ਨਹੀਂ ਤੁਸੀਂ ਦੇਖ ਰਹੇ ਹੋ 라이 ਪੰਜਾਬੀ ਟੀਵੀ